ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਵੇਲੇ ਰਾਤ ਦੇ ਅੱਠ ਵੱਜ ਰਹੇ ਨੇਗੇ, ਸੋਲਾਂ ਮਈ ਦੋ ਹਜ਼ਾਰ ਪੱਚੀ ਦਾ ਦਿਨ ਲੰਘ ਚੁੱਕਿਆ ਹੈ। ਸਭ ਤੋਂ ਪਹਿਲਾਂ ਗੱਲ ਕਰ ਲਈਏ ਪੰਜਾਬ ਦੇ ਮੌਸਮ ਦੀ ਆਉਂਦੇ ਚੌਵੀ ਘੰਟੇ ਦੇ ਦੌਰਾਨ, ਤਾਂ ਕੱਲ੍ਹ ਸਵੇਰ ਨੂੰ ਜਾਂ ਕੱਲ੍ਹ ਤੜਕਸਾਰ ਨੂੰ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਹਲਕਾ ਫੁਲਕਾ ਮੀਂਹ ਪੈਣ ਦੇ ਅਸਾਰ ਨੇ। ਹੋ ਸਕਦਾ ਕਿ ਜ਼ਿਲ੍ਹਾ ਲੁਧਿਆਣਾ ਜਾਂ ਲੁਧਿਆਣੇ ਤੋਂ ਚੜ੍ਹਦੇ ਵੱਲ ਦੇ ਕਿਸੇ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਥੋੜ੍ਹਾ ਜਿਹਾ ਹਲਕੇ ਪੱਧਰ ਦਾ ਇਹ ਕਣੀ ਕਾਮਣਾ ਜਾਂ ਮੀਂਹ ਪੈ ਸਕਦਾ। ਉਸ ਤੋਂ ਬਾਅਦ ਸਤਾਰਾਂ ਦੀ ਦੁਪਹਿਰ ਨੂੰ ਵੀ ਤੇ ਅਠਾਰਾਂ ਦੀ ਦੁਪਹਿਰ ਨੂੰ ਵੀ ਅੱਜ ਸੋਲਾਂ ਵਾਂਗ ਮਾਮੂਲੀ ਜਾਂ ਟੁੱਟਵਾਂ ਜਾਂ ਮਾੜਾ ਮੋਟਾ ਕਿਤੇ ਕਣੀ ਕਾਮਨਾ ਹੋਣ ਦੇ ਪੰਜਾਬ 'ਚ ਵੀ ਤੇ ਹਰਿਆਣੇ 'ਚ ਵੀ ਅਸਾਰ ਰਹਿਣਗੇ। ਜਿੱਥੋਂ ਤੱਕ ਤਾਪਮਾਨ ਦੀ ਗੱਲ ਆ, ਅੱਜ ਪੰਜਾਬ ਦੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਕਿਤੇ ਅਠੱਤੀ ਡਿਗਰੀ ਸੈਲਸੀਅਸ ਪਾਰ ਸੀ, ਕਿਤੇ ਉਨਤਾਲੀ ਡਿਗਰੀ ਸੈਲਸੀਅਸ ਪਾਰ ਸੀ। ਇਹੀ ਸੂਰਤ ਹਾਲ ਜਿਹੜਾ ਹਰਿਆਣੇ ਦਾ ਸੀ। ਹਰਿਆਣੇ ਦੇ ਉੱਤਰੀ ਜਾਂ ਯੂਪੀ ਵੱਲ ਦੇ ਇਲਾਕਿਆਂ ਦੇ ਵਿੱਚ ਤਾਪਮਾਨ ਥੋੜ੍ਹਾ ਜਿਹਾ ਠੀਕ ਠਾਕ ਸੀ, ਅਠੱਤੀ, ਉਨਤਾਲੀ, ਚਾਲੀ ਦੇ ਨੇੜੇ ਸੀਗਾ, ਤੇ ਬਾਕੀ ਦੇ ਇਲਾਕਿਆਂ 'ਚ ਜਾਂ ਦੱਖਣੀ ਜਾਂ ਦੱਖਣ ਪੱਛਮੀ ਇਲਾਕਿਆਂ ਦੇ ਵਿੱਚ ਕੰਮ ਚਾਲੀਆਂ ਬਿਆਲੀਆਂ ਤੋਂ ਪਾਰ ਸੀਗਾ। ਤੇ ਪੰਜਾਬ ਦੇ ਜਿਹੜੇ ਜ਼ਿਲ੍ਹੇ ਦੱਖਣ ਵਾਲੀ ਸਾਈਡ ਆ ਗਏ ਜਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਦੱਖਣ ਦੀ ਹਵਾ ਚੱਲ ਰਹੀ ਸੀ, ਜਿੱਥੇ ਹਲਕੀ ਫੁਲਕੀ ਰੇਤ ਥਾਰ ਮਾਰੂਥਲ ਦੀ ਪਹੁੰਚ ਰਹੀ ਆ, ਉਹਨਾਂ ਖੇਤਰਾਂ ਦੇ ਵਿੱਚ ਤਾਪਮਾਨ ਇਕਤਾਲੀ ਡਿਗਰੀ ਸੈਲਸੀਅਸ ਪਾਰ, ਕਿਤੇ ਬਿਆਲੀ ਡਿਗਰੀ ਸੈਲਸੀਅਸ ਜਿਹੜਾ ਪਾਰ ਅੱਜ ਚੱਲ ਰਿਹਾ ਸੀ। ਤੇ ਆਉਂਦੇ ਦੋ ਤਿੰਨ ਦਿਨ ਜਾਣੀ ਸਤਾਰਾਂ ਨੂੰ, ਅਠਾਰਾਂ ਨੂੰ ਤੇ ਦੱਖਣੀ ਪੰਜਾਬ ਦੇ ਵਿੱਚ ਤਾਂ ਉੱਨੀ ਨੂੰ ਵੀ ਤਾਪਮਾਨ ਇਸੇ ਤਰ੍ਹਾਂ ਉੱਚੇ ਬਣੇ ਰਹਿਣਗੇ। ਇਹਨਾਂ ਦੇ ਵਿੱਚ ਇੱਕ ਦੋ ਡਿਗਰੀ ਸੈਲਸੀਅਸ ਦਾ ਹੋਰ ਵਾਧਾ ਹੋਣ ਦੇ ਅਸਾਰ ਨੇ। ਹਰਿਆਣੇ ਦੇ ਵੀ ਦੱਖਣੀ ਖੇਤਰਾਂ ਦੇ ਵਿੱਚ ਤਾਪਮਾਨ ਦੇ ਵਿੱਚ ਇੱਕ ਦੋ ਡਿਗਰੀ ਸੈਲਸੀਅਸ ਦਾ ਹੋਰ ਵਾਧਾ ਹੋਣ ਦੇ ਅਸਾਰ ਨੇ। ਤੇ ਰਾਜਸਥਾਨ ਦੇ ਲਈ ਜਿਹੜੀ ਔੜ ਆ ਉਹ ਹੁਣ ਲੰਮੀ ਹੋਣ ਜਾ ਰਹੀ ਆ, ਤੇ ਜਾਪ ਰਿਹਾ ਕਿ ਇੱਕੀ ਬਾਈ ਤੇਈ ਤਰੀਕ ਤੱਕ ਹੋ ਸਕਦਾ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਇਸੇ ਤਰ੍ਹਾਂ ਗਰਮ ਜਿਹੜੀਆਂ ਦੱਖਣੀ ਜਾਂ ਦੱਖਣ ਪੱਛਮੀ ਹਵਾਵਾਂ ਚੱਲਦੀਆਂ ਰਹਿਣ ਤੇ ਤਾਪਮਾਨ ਉੱਚੇ ਬਣੇ ਰਹਿਣ। ਜਿੱਥੋਂ ਤੱਕ ਮੀਂਹ ਦੀ ਗੱਲ ਆ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਟੁੱਟਵੇਂ ਰੂਪ ਦੇ ਵਿੱਚ ਤਾਂ ਅਗਲੇ ਦੋ ਤਿੰਨ ਦਿਨਾਂ ਦੌਰਾਨ ਵੀ ਮਾੜੀ ਮੋਟੀ ਕਿਤੇ ਕਾਰਵਾਈ ਹੋ ਸਕਦੀ ਆ, ਪਰ ਵੱਡੇ ਪੱਧਰ ਤੇ ਕਾਰਵਾਈ ਜਿਹੜੀ ਇਸ ਤਪਸ਼ ਤੋਂ ਰਾਹਤ ਦੇ ਸਕਦੀ ਆ ਉਹਦੇ ਉੱਨੀ ਤਰੀਕ ਤੋਂ ਸ਼ੁਰੂ ਹੋਣ ਦੇ ਅਸਾਰ ਨੇ। ਜਾਪ ਰਿਹਾ ਕਿ ਉੱਨੀ ਦੀ ਦੁਪਹਿਰ ਨੂੰ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਪੰਜਾਬ, ਹਰਿਆਣਾ ਇਹਨਾਂ ਦੇ ਬਹੁਤੇ ਖੇਤਰਾਂ ਦੇ ਵਿੱਚ ਤਕੜਾ ਮੀਂਹ, ਹਨੇਰੀ, ਝੱਖੜ ਝੁੱਲ ਸਕਦਾ। ਕਹਾਣੀ ਬਾਰਾਂ ਘੰਟੇ ਪਹਿਲਾਂ ਵੀ ਹੋ ਸਕਦੀ ਆ, ਸਾਡੇ ਦੱਸੇ ਤੋਂ ਬਾਰਾਂ ਘੰਟੇ ਬਾਅਦ ਵੀ ਹੋ ਸਕਦੀ ਆ, ਪਰ ਜਾਪ ਰਿਹਾ ਕਿ ਉੱਨੀ ਦੀ ਦੁਪਹਿਰ ਤੋਂ ਲੈ ਕੇ ਵੀਹ ਦੀ ਸਵੇਰ ਦੇ ਦਰਮਿਆਨ ਦਰਮਿਆਨ ਇਹਦੇ ਵਾਪਰਨ ਦੇ ਅਸਾਰ ਜਿਹੜਾ ਜਾਪ ਰਹੇ ਨੇਗੇ। ਕਿਹੜੇ ਕਿਹੜੇ ਇਲਾਕੇ ਹੋਣਗੇ ਉਹਨਾਂ ਦਾ ਜ਼ਿਕਰ ਆਪਾਂ ਆਉਂਦੇ ਦਿਨਾਂ ਦੇ ਦੌਰਾਨ ਤੁਹਾਡੇ ਨਾਲ ਸਾਂਝਾ ਕਰਾਂਗੇ। ਫਿਲਹਾਲ ਜਾਪ ਰਿਹਾ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਮਾਝਾ, ਦੁਆਬਾ, ਪੁਆਧ ਜਾਂ ਇਹਨਾਂ ਨਾਲ ਲੱਗਦੇ ਮਾਲਵੇ ਦੇ ਕੁਝ ਹੋਰ ਜ਼ਿਲ੍ਹੇ, ਉੱਤਰੀ ਤੇ ਕੇਂਦਰੀ ਹਰਿਆਣਾ, ਪੱਛਮੀ ਯੂਪੀ। ਪੱਛਮੀ ਯੂਪੀ ਤਾਂ ਇੱਕ ਵਾਰੀ ਜਦੋਂ ਅਠਾਰਾਂ ਜਾਂ ਉੱਨੀ ਤਰੀਕ ਤੋਂ ਸਿਸਟਮ ਸ਼ੁਰੂ ਹੋ ਗਿਆ ਮੀਂਹਾਂ ਵਾਲਾ, ਤਾਂ ਉੱਥੇ ਲਗਾਤਾਰ ਕਦੇ ਇੱਕ ਦਿਨ ਹਟ ਗਿਆ, ਰੁਕ ਗਿਆ, ਦੂਜੇ ਦਿਨ ਚੱਲ ਪਿਆ। ਲਗਾਤਾਰ ਝੜੀ ਵਾਲਾ ਮੀਂਹ ਤਾਂ ਨਹੀਂ ਪੈਣਾ ਹੈਗਾ, ਮੀਂਹ ਪੈਣਗੇ ਉਹੀ ਜਿਹੜਾ ਘੰਟਾ ਕੁ ਹੁੰਦਾ, ਅੱਧਾ ਘੰਟਾ ਹੁੰਦਾ, ਪਰ ਉੱਥੇ ਜਿਹੜਾ ਸਿਸਟਮ ਆ ਮੀਂਹਾਂ ਵਾਲਾ ਉਹ ਉੱਨੀ ਵੀਹ ਤਰੀਕ ਤੋਂ ਹੋ ਸਕਦਾ ਅਗਲੇ ਕਈ ਦਿਨ ਲਗਾਤਾਰਤਾ ਦੇ ਵਿੱਚ ਜਾਰੀ ਰਹੇ। ਯਾਨੀ ਇੱਕ ਦਿਨ ਮੀਂਹ ਪੈ ਗਿਆ, ਦੂਜੇ ਦਿਨ ਸ਼ਾਇਦ ਨਾ ਪਵੇ, ਫਿਰ ਤੀਜੇ ਦਿਨ ਮੀਂਹ ਪੈ ਗਿਆ।
ਉਹਦੇ ਨਾਲ ਯੂਪੀ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਅਠਾਰਾਂ ਉੱਨੀ ਤਰੀਕ ਤੋਂ ਬਾਅਦ ਤਾਪਮਾਨ ਹੇਠਾਂ ਆ ਜਾਣਗੇ ਤੇ ਲਗਭਗ ਹੇਠਾਂ ਹੀ ਬਣੇ ਰਹਿਣਗੇ, ਜਾਣੀ ਛੱਤੀ ਸੈਂਤੀ ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਮਈ ਦੇ ਅਖੀਰ ਤੱਕ ਬਣੇ ਰਹਿਣ ਦੇ ਅਸਾਰ ਜਿਹੜਾ ਬਣੇ ਹੋਏ ਨੇਗੇ। ਉਸ ਤੋਂ ਬਾਅਦ ਜੇ ਆਪਾਂ ਗੱਲਬਾਤ ਕਰੀਏ ਮੌਨਸੂਨ ਦੀ, ਮੌਨਸੂਨ ਦੀ ਧਮਾਕੇਦਾਰ ਐਂਟਰੀ ਹੋਈ ਆ ਜਿਹੜੀ ਉੱਤਰੀ ਇੰਡੀਅਨ ਓਸ਼ਨ ਦੇ ਵਿੱਚ, ਤੇ ਇਸ ਵੇਲੇ ਅਗਲੇ ਦੋ ਤਿੰਨ ਦਿਨ ਜਿਹੜੇ ਸੂਰਤ ਹਾਲ ਨੇ ਜਾਂ ਜਿਹੜੇ ਹਾਲਾਤ ਨੇ, ਤਾਂ ਦੱਖਣੀ ਅਰਬ ਸਾਗਰ ਦੇ ਵਿੱਚ ਤੇ ਦੱਖਣੀ ਬੰਗਾਲ ਦੀ ਖਾੜੀ ਦੇ ਵਿੱਚ ਮੌਨਸੂਨ ਦੇ ਅੱਗੇ ਵਧਣ ਦੇ ਲਈ ਹਾਲਾਤ ਪੂਰੇ ਢੁਕਵੇਂ ਨੇ ਤੇ ਪੂਰੇ ਜਿਹੜਾ ਧੜੱਲੇ ਦਾ ਸਿਸਟਮ ਨਾਲ ਮੌਨਸੂਨ ਪੌਣਾਂ ਅੱਗੇ ਵਧਦੀਆਂ ਆ ਰਹੀਆਂ ਨੇ, ਪਰ ਪੰਜਾਬ ਤੋਂ ਹਾਲੇ ਬਹੁਤ ਜ਼ਿਆਦਾ ਦੂਰ ਨੇ। ਜੇਕਰ ਰਵਾਨਗੀ ਉਹੀ ਰਹਿੰਦੀ ਆ ਜਿਸ ਢੰਗ ਨਾਲ ਆ ਰਹੀਆਂ ਨੇ, ਰਾਹ ਦੇ ਵਿੱਚ ਕੋਈ ਰੁਕਾਵਟ ਨਹੀਂ ਬਣਦੀ, ਤਾਂ ਅਗਲੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਕੋਈ ਨਵਾਂ ਵੱਖਰੇ ਤਰ੍ਹਾਂ ਦਾ ਸਿਸਟਮ ਨਹੀਂ ਬਣਦਾ, ਤਾਂ ਫਿਰ ਤਾਂ ਜਾਪ ਇਹ ਰਿਹਾ ਕਿ ਅੱਧ ਕੁ ਜੂਨ ਤੱਕ ਜਾਂ ਅੱਧ ਤੋਂ ਬਾਅਦ ਆਪਣੇ ਤੱਕ ਪਹੁੰਚਦੀਆਂ ਵੀ ਹੋ ਸਕਦੀਆਂ ਨੇ। ਪਰ ਕਈ ਵਾਰੀ ਆਉਂਦੀਆਂ ਆਉਂਦੀਆਂ ਰਾਹ ਦੇ ਵਿੱਚ ਖੜੋਤ ਆ ਜਾਂਦੀ ਆ, ਤਾਂ ਫਿਰ ਸਿਸਟਮ ਵੱਖਰੇ ਵੀ ਤੌਰ ਤੇ ਬਿਹੇਵ ਜਿਹੜਾ ਕਰਨ ਲੱਗ ਜਾਂਦੇ ਨੇ। ਇਸ ਤੋਂ ਇਲਾਵਾ ਤੇਈ ਚੌਵੀ ਮਈ ਦੇ ਨਾਲੇ ਜਿਹੜਾ ਅਰੇਬੀਅਨ ਸੀ ਦੇ ਵਿੱਚ, ਖਾਸ ਤੌਰ ਤੇ ਅਰੇਬੀਅਨ ਸੀ ਦੇ ਪੂਰਬੀ ਇਲਾਕਿਆਂ ਦੇ ਵਿੱਚ, ਜਾਣੀ ਬੰਬੇ ਦੇ ਨੇੜੇ ਤੇੜੇ ਜੇ ਉਹਨਾਂ ਇਲਾਕਿਆਂ ਦੇ ਵਿੱਚ ਇੱਕ ਸਾਈਕਲੋਨ ਬਣਨ ਦੇ ਅਸਾਰ ਨੇ। ਜੇਕਰ ਉਹ ਸਾਈਕਲੋਨ ਬਣਦਾ, ਸਟਰੋਂਗ ਬਣਦਾ, ਤਾਂ ਫਿਰ ਜਿਹੜੀ ਅਰੇਬੀਅਨ ਬ੍ਰਾਂਚ ਆ ਮੌਨਸੂਨ ਪੌਣਾਂ ਦੀ, ਉਹਨੂੰ ਖਿੱਚ ਵੱਜੂਗੀ। ਉਹ ਥੋੜ੍ਹੀ ਜਿਹੀ ਹਾਲੇ ਡਾਊਨ ਚੱਲ ਰਹੀ ਆ, ਬੰਗਾਲ ਵਾਲੀ ਬ੍ਰਾਂਚ ਗੁੱਡ ਚੱਲ ਰਹੀ ਆ, ਤਾਂ ਉਹਨਾਂ ਦੇ ਨਾਲ ਆਪਣੇ ਤੱਕ ਵੀ ਮੋਇਸਚਰ ਆਉਣ ਦੇ ਅਸਾਰ ਹੋਣਗੇ। ਜਦੋਂ ਉੱਥੇ ਸਾਈਕਲੋਨ ਬਣੂਗਾ, ਉਦੋਂ ਆਪਣੇ ਮੀਂਹਾਂ ਦੀ ਮਿਕਦਾਰ ਘਟਣ ਦੇ ਅਸਾਰ ਹੋਣਗੇ। ਇੱਕ ਵਾਰੀ ਜਦੋਂ ਸਾਈਕਲੋਨ ਖਤਮ ਹੋ ਗਿਆ ਤਾਂ ਦੁਬਾਰੇ ਫੇਰ ਪੱਚੀ, ਛੱਬੀ, ਸਤਾਈ, ਅਠਾਈ ਤਰੀਕ ਤੋਂ ਲੈ ਕੇ ਆਪਣੇ ਦੁਬਾਰੇ ਮੀਂਹਾਂ ਦੀ ਝੱਟ ਇੱਕ ਵਧੀਆ ਲੱਗਣ ਦੇ, ਜਾਣੀ ਕਿ ਮਈ ਦੇ ਅਖੀਰਲੇ ਦਿਨਾਂ ਦੇ ਵਿੱਚ ਵੀ ਵਧੀਆ ਹਨੇਰੀ ਝੱਖੜ ਨਾਲ ਵਧੀਆ ਮੀਂਹ ਪੈਣ ਦੇ ਅਸਾਰ ਜਿਹੜਾ ਬਣਦੇ ਜਾਪ ਰਹੇ ਨੇਗੇ। ਸੋ ਇੰਨਾ ਕੁ ਅਪਡੇਟ ਆ ਜੀ। ਮੌਨਸੂਨ ਦੀ ਐਂਟਰੀ ਧਮਾਕੇਦਾਰ ਹੋਈ ਆ ਉੱਤਰੀ ਇੰਡੀਅਨ ਓਸ਼ਨ ਦੇ ਵਿੱਚ, ਜਾਪ ਇਹ ਰਿਹਾ ਕਿ ਆਉਂਦੀ ਆਉਂਦੀ ਬੜੇ ਸੋਹਣੇ ਮੀਂਹ ਆਪਣੇ ਤੱਕ ਵੀ ਲੈ ਕੇ ਪਹੁੰਚੂਗੀ। ਕੱਲ੍ਹ ਸਤਾਰਾਂ ਦੀ ਸਵੇਰ ਨੂੰ ਪੰਜਾਬ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਜਾਂ ਹਰਿਆਣੇ ਦੇ ਕੁਝ ਕੁ ਉੱਤਰੀ ਜਾਂ ਕੇਂਦਰੀ ਇਲਾਕਿਆਂ ਵਿੱਚ ਕਿਤੇ ਹਲਕਾ ਫੁਲਕਾ ਮੀਂਹ ਪੈਣ ਦੇ ਅਸਾਰ ਨੇ। ਦੁਪਹਿਰ ਬਾਅਦ ਵੀ ਹਲਕਾ ਫੁਲਕਾ ਕਿਤੇ ਬੱਦਲ ਬਣਨ ਦੇ ਅਸਾਰ ਰਹਿਣਗੇ, ਪਰ ਜਿਹੜਾ ਵੱਡਾ ਸਿਸਟਮ ਜਿਹਦੇ ਨਾਲ ਰਾਹਤ ਮਿਲ ਸਕਦੀ ਆ, ਉਹ ਉੱਨੀ ਤਰੀਕ ਨੂੰ ਵਾਪਰਨ ਦੇ ਅਸਾਰ ਨੇ। ਅੱਧੇ ਕੁ ਪੰਜਾਬ, ਅੱਧਾ ਕੁ ਹਰਿਆਣਾ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਦੇ ਕਾਫੀ ਖੇਤਰਾਂ ਦੇ ਵਿੱਚ ਤੇ ਯੂਪੀ ਦੇ ਵਿੱਚ ਮੀਂਹਾਂ ਦਾ ਦੌਰ ਆ ਜਿਹੜਾ ਉਹ ਅਠਾਰਾਂ ਉੱਨੀ ਤਰੀਕ ਤੋਂ ਸ਼ੁਰੂ ਹੋਣ ਦੇ ਅਸਾਰ ਨੇ ਤੇ ਤੀਹ ਮਈ ਤੱਕ ਲਗਭਗ ਯੂਪੀ ਦੇ ਕਈ ਖੇਤਰਾਂ ਦੇ ਵਿੱਚ ਚਾਰ ਪੰਜ ਵਾਰੀ ਮੀਂਹ ਪੈਣ ਦੇ ਅਸਾਰ ਨੇ। ਰਾਜਸਥਾਨ ਦੇ ਲਈ ਔੜ ਹਜੇ ਲੰਮੀ ਰਹੂ ਤੇ ਫਾਜ਼ਿਲਕਾ, ਬਠਿੰਡਾ, ਮੁਕਤਸਰ ਸਾਹਿਬ, ਸਿਰਸਾ ਜਾਂ ਮਾਨਸਾ, ਇਹਨਾਂ ਖੇਤਰਾਂ ਦੇ ਲਈ ਵੀ ਹਾਲੇ ਔੜ ਥੋੜ੍ਹੀ ਜਿਹੀ ਲੰਮੀ ਰਹਿਣ ਦੇ ਅਸਾਰ ਬਣੇ ਹੋਏ ਨੇ, ਪਰ ਫਿਰ ਵੀ ਵੀਹ ਬਾਈ ਤੇਈ ਤਰੀਕ ਤੱਕ ਇਹਨਾਂ ਤੱਕ ਕੋਈ ਇੱਕ ਅੱਧਾ ਮੀਂਹ ਥੋੜ੍ਹੀ ਮਾਤਰਾ 'ਚ ਪਹੁੰਚਦਾ ਹੋ ਸਕਦਾ। ਸੋ ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।